साहब जी बेद महला पंचवान उत्तम कर आनंद अनदया ਸਿਮਰਤ ਸੁਖ ਤਾਰ ਜਪ ਜਪ ਨਾਮ ਗੋਬਿੰਦ ਕਾ ਪੂਰਨ ਭੀਜਾਰ ਉਦਮ ਕਰਤ या सिमर सुख सार जप जप नाम गोबिंद का पूरे ਸਰਨ ਕਮਲ ਗੁਰ ਕੇ ਜਪਤ ਹਰ ਜਤ ਹਾਂ ਜੀਵਾ ਪਾਰ ਬ੍ਰਹਮ ਤ ਅਰਾਜ ਤੇ ਮੁਖ ਅੰਮ੍ਰਿਤ रहा जी जन्त सब सुख बंधे सब कैम लोच पर उफ ਤੁਬ ਤੇ ਨਾਹੀ ਕਛ ਕੋਜ ਤਨ ਤੋਂ ਥਣ ਬਤਤ ਕੰਨ ਜੈ ਜਪੀਐ So good, ਆ ਕਹਿ ਸਭ ਕੀ ਸ਼ਹਾਤ ਮੰਨ ਤੇ ਕਦੇ ਨਾ ਵੀ ਸੁਰ ਆਨਾਥ ਕੋ ਨਾਥ ਨਾ ਇੱਕ ਦਰਨਾਗਤੀ ਜਾ ਕੈ ਸਭ ਕਿਛਹਾਠ ਵਾਹਿਗੁਰੂ ਜੀ ਦਾ ਹਉਸਾ ਵਾਹਿਗੁਰੂ ਕੀ ਫਤੇ ਬੇਲਾਬਨ ਅਨਲਾ ਪੰਜਬਾਨ उदम करत आनंद पया सिमरत सुखकार जाप जाप नाम गोपिन्द का पूरण पी चारे फे